ਤੇ ਜਿਹੜਾ ਵਿਰੋਧ ਕੀਤਾ ਗਿਆ ਹਿੰਦੂ ਸੰਗਠਨਾਂ ਦਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮਾਲਕ ਕਦੇ ਨਹੀਂ ਚਾਹੁੰਦਾ ਵੀ ਗੁਲਾਮ ਆਜ਼ਾਦ ਹੋ ਜਾਏ, ਗੁਲਾਮ ਆਜ਼ਾਦ ਹੋ ਜਾਏ। ਪੂੰਜੀਪਤੀ ਕਦੇ ਨਹੀਂ ਚਾਹੁੰਦਾ ਮਜ਼ਦੂਰ ਜਿਹੜਾ ਆਪਣੀ ਉੱਠ ਕੇ ਮੰਗ ਕਰੇ ਹੱਕਾਂ ਦੀ। ਮਰਦ ਸਾਡਾ ਦੇਸ਼ ਪ੍ਰਧਾਨ ਆ, ਇਹ ਕਦੇ ਨਹੀਂ ਚਾਹੁੰਦਾ ਵੀ ਔਰਤਾਂ ਉੱਠ ਕੇ ਆਪਣੇ ਸਨਮਾਨ ਦੀ ਗੱਲ ਕਰਨ। ਤੇ ਇੱਕ ਜਿਹੜੀ ਪੱਲਵੀ ਤਾੜਵੀ ਸੀਗੀ ਲੜਕੀ, ਉਹ ਬੰਬੇ ਸੀ ਤੇ ਉਹਨਾਂ ਨੂੰ ਜਾਣੀ ਨਾਲ ਉਹਨਾਂ ਦੇ ਭੇਦਭਾਵ, ਡਿਸਕ੍ਰਿਮੀਨੇਸ਼ਨ ਵਾਰ-ਵਾਰ ਹੋਇਆ ਔਰ ਇਸ ਹੱਦ ਤੱਕ ਹੋਇਆ ਬਈ ਜੇ ਉਹਨੇ ਆਪਣੀ ਆਵਾਜ਼ ਬੁਲੰਦ ਵੀ ਕੀਤੀ ਤਾਂ ਸਾਰਾ ਹੀ ਜਿਹੜਾ ਯੂਨੀਵਰਸਿਟੀਆਂ ਦਾ ਪ੍ਰਸ਼ਾਸਨ, ਈਵਨ ਉੱਤੋਂ ਦੇ ਮੰਤਰੀ ਜਿਹੜੇ ਸੀਗੇ ਉਸ ਵੇਲੇ ਦੇ, ਉਹਨਾਂ ਨੇ ਵੀ ਉਸ ਨੂੰ ਜਿਹੜਾ ਕੋਈ ਉਹਦੀ ਮਦਦ ਨਹੀਂ ਕੀਤੀ, ਬਲਕਿ ਉਹਨੂੰ ਹੋਰ ਜਿਹੜਾ ਪੀੜਤ ਔਰ ਉਹਨੂੰ ਡਿਸਕ੍ਰਿਮੀਨੇਸ਼ਨ ਉਹਦੇ ਨਾਲ ਕੀਤਾ ਗਿਆ। ਮੌਜੂਦਾ ਜਿਹੜੀ ਸਥਿਤੀ ਹੈਗੀ ਯੂਨੀਵਰਸਿਟੀਆਂ ਦੇ ਵਿੱਚ, ਉਹਦੇ ਵਿੱਚ ਜਿਹੜੇ ਸ਼ਡਿਊਲਡ ਕਾਸਟ ਹੈ, ਉਹਨਾਂ ਦੀਆਂ 64% ਸੀਟਾਂ ਖਾਲੀ ਹੈ। ਓਕੇ। ਸਿਰਫ ਉਹਨਾਂ ਨੂੰ ਰਿਜ਼ਰਵੇਸ਼ਨ 1.5% ਮਿਲੀ ਹੈ।
ਯਾਨੀ ਜਿਹੜੇ ਉੱਚ ਜਾਤੀਆਂ ਵਾਲੇ, ਉਹ ਨੀਚ ਜਿਹੜੀ ਜਾਤੀਆਂ ਸਮਝੀਆਂ ਜਾਂਦੀਆਂ ਆ ਭਾਰਤ ਵਿੱਚ, ਉਹਨਾਂ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਆ, ਉਹਨਾਂ ਵੱਲੋਂ ਲਗਾਤਾਰ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ।
ਹਾਂ, ਠੀਕ।
ਇਹ ਉਹਦਾ ਹਿੱਸਾ ਤੁਸੀਂ ਮੰਨਦੇ ਹੋ?
ਹਾਂ, ਉਹਦਾ ਹਿੱਸਾ ਹੀ ਨਹੀਂ, ਉਹਦਾ ਪੂਰਾ ਇਹ ਪਲੇਟਫਾਰਮ ਹੈ।
ਜੈ ਭੀਮ, ਜੈ ਭਾਰਤ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਜੋ ਭਾਰਤ ਸਰਕਾਰ ਵੱਲੋਂ ਯੂ ਜੀ ਸੀ ਦਾ ਕਾਨੂੰਨ ਬਣਾਇਆ ਗਿਆ ਸੀ, ਉਸ ਨੂੰ ਲੈ ਕੇ ਭਾਰਤ ਦੇ ਵਿੱਚ ਹਿੰਦੂ ਸੰਗਠਨਾਂ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ ਤੇ ਉਸ ਵਿਰੋਧ ਨੂੰ ਦੇਖਦਿਆਂ ਸੁਪਰੀਮ ਕੋਰਟ ਵਿੱਚ ਜਿਹੜੀ ਜਨਹਿਤ ਪਟੀਸ਼ਨ ਪਾਈ ਗਈ ਸੀ, ਸੁਪਰੀਮ ਕੋਰਟ ਵੱਲੋਂ ਉਹਨਾਂ ਦੇ ਹੱਕ ਵਿੱਚ ਫੈਸਲਾ ਆਇਆ ਆ। ਤੇ ਮੇਰੇ ਨਾਲ ਨੇ ਪ੍ਰਸਿੱਧ ਵਿਦਵਾਨ, ਐਡਵੋਕੇਟ, ਚਿੰਤਕ ਐਸ ਐਲ ਵਿਰਦੀ ਜੀ। ਵਿਰਦੀ, ਜੈ ਭੀਮ।
ਹਾਂਜੀ।
ਵਿਰਦੀ ਸਾਹਿਬ, ਜਿਹੜਾ ਯੂ ਜੀ ਸੀ ਦਾ ਕਾਨੂੰਨ ਜਿਹੜਾ ਭਾਰਤ ਸਰਕਾਰ ਵੱਲੋਂ ਬਣਾਇਆ ਗਿਆ ਸੀਗਾ, ਉਹ ਕਾਨੂੰਨ ਹੈ ਕੀ?
ਇਹ ਕਾਨੂੰਨ ਜਿਹੜਾ ਨਾ, ਪਿਛਲੀ ਪਾਰਲੀਮੈਂਟ ਦੇ ਵਿੱਚ ਸਵਾਲ ਉੱਠਿਆ ਸੀਗਾ ਮੇਰਾ, ਰੋਜ਼ਾਨਾ ਅਖਬਾਰਾਂ ਜਿਹੜੀਆਂ ਡੇਲੀ ਦੇ ਵਿੱਚ, ਬਈ ਦਲਿਤ ਵਿਦਿਆਰਥੀ ਆਤਮ ਹੱਤਿਆਵਾਂ ਕਿਉਂ ਕਰਦੇ ਹੈਗੇ ਆ। ਓਕੇ। ਉਹਦੇ ਵਿੱਚ ਪੂਰਾ ਡਿਟੇਲ ਚ ਮੈਂ ਉਹ ਦਿੱਤਾ ਸੀਗਾ ਵੀ ਕਿੰਨੇ ਹਜ਼ਾਰਾਂ ਲੜਕਿਆਂ ਨੇ, ਲੜਕੀਆਂ ਨੇ ਆਤਮ ਹੱਤਿਆਵਾਂ ਕਿਉਂ ਕੀਤੀਆਂ, ਉਹਦੇ ਬਾਰੇ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੇ ਦੋ ਪ੍ਰਮੁੱਖ, ਇੱਕ ਤਾਂ ਰੋਹਿਤ ਵੇਮੁਲਾ ਤੇ ਇੱਕ ਜਿਹੜੀ ਪੱਲਵੀ ਤਾੜਵੀ ਸੀਗੀ ਲੜਕੀ, ਉਹ ਬੰਬੇ ਸੀ, ਤੇ ਉਹਨਾਂ ਨੂੰ ਜਾਣੀ ਨਾਲ ਉਹਨਾਂ ਦੇ ਭੇਦਭਾਵ, ਡਿਸਕ੍ਰਿਮੀਨੇਸ਼ਨ ਵਾਰ-ਵਾਰ ਹੋਇਆ ਔਰ ਇਸ ਹੱਦ ਤੱਕ ਹੋਇਆ ਬਈ ਜੇ ਉਹਨੇ ਆਪਣੀ ਆਵਾਜ਼ ਬੁਲੰਦ ਵੀ ਕੀਤੀ ਤਾਂ ਸਾਰਾ ਹੀ ਜਿਹੜਾ ਯੂਨੀਵਰਸਿਟੀਆਂ ਦਾ ਪ੍ਰਸ਼ਾਸਨ, ਈਵਨ ਉੱਤੋਂ ਦੇ ਮੰਤਰੀ ਜਿਹੜੇ ਸੀਗੇ ਉਸ ਵੇਲੇ ਦੇ, ਉਹਨਾਂ ਨੇ ਵੀ ਉਸ ਨੂੰ ਜਿਹੜਾ ਕੋਈ ਉਹਦੀ ਮਦਦ ਨਹੀਂ ਕੀਤੀ, ਬਲਕਿ ਉਹਨੂੰ ਹੋਰ ਜਿਹੜਾ ਪੀੜਤ ਔਰ ਉਹਨੂੰ ਡਿਸਕ੍ਰਿਮੀਨੇਸ਼ਨ ਉਹਦੇ ਨਾਲ ਕੀਤਾ ਗਿਆ। ਉਸ ਤੋਂ ਬਾਅਦ ਇਹ ਦੋਨੋਂ ਹੀ ਜਿਹੜੇ ਸ਼ਹੀਦ ਹੋਏ, ਰੋਹਿਤ ਵੇਮੁਲਾ ਤੇ ਪੱਲਵੀ ਤਾੜਵੀ ਜਿਹੜੀ ਹੈ ਲੜਕੀ, ਉਹਨਾਂ ਦੀਆਂ ਮਾਵਾਂ ਨੇ ਆਪਣੀ ਦੇਸ਼ ਦੀ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਪਾਇਆ, ਰਿਟ ਪਾਈ। ਰਿਟ ਉਹਨੇ ਇਹ ਪਾਈ ਬਈ ਸਾਡੇ ਤਾਂ ਬੱਚੇ ਚਲੇ ਗਏ, ਉਹ ਤਾਂ ਵਾਪਸ ਨਹੀਂ ਆਉਣੇ ਹੈਗੇ, ਪਰ ਹੋਰ ਕੋਈ ਬੱਚਾ ਇਸ ਤਰ੍ਹਾਂ ਉਹਦੇ ਨਾਲ ਭੇਦਭਾਵ ਕਰਕੇ, ਉਹਨੂੰ ਪੀੜਤ ਕਰਕੇ ਬਈ ਉਹ ਆਤਮ ਹੱਤਿਆ ਕਰੇ, ਬਈ ਇਹਦੇ ਲਈ ਕੋਈ ਪ੍ਰਬੰਧ ਹੋਣੇ ਚਾਹੀਦੇ ਹੈਗੇ ਆ।
ਇਹ ਰਿਟ ਸੁਪਰੀਮ ਕੋਰਟ ਚ ਪਾਈ ਗਈ ਸੀ?
ਹਾਂ, ਸੁਪਰੀਮ ਕੋਰਟ ਚ ਪਾਈ ਗਈ ਸੀ।
ਬਈ ਕਦੋਂ ਪਾਈ ਗਈ?
ਇਹ ਹੁਣ ਡੇਟ ਤਾਂ ਤੁਹਾਨੂੰ ਦੇਖ ਕੇ ਦੱਸ ਸਕਦੇ ਹੈਗੇ ਆ।
ਅੱਛਾ, ਅੱਛਾ।
ਤੇ ਉਹਨਾਂ ਨੇ ਫਿਰ ਸੁਪਰੀਮ ਕੋਰਟ ਨੇ, ਇਹੋ ਹੀ ਜਿਹੜੇ ਮੌਜੂਦਾ ਉਸ ਵੇਲੇ ਵਿੱਚ ਜੱਜ ਸੀਗੇ ਸੁਪਰੀਮ ਕੋਰਟ ਦੇ, ਓਕੇ। ਜਿਹਨੇ ਹੁਣ ਫੈਸਲਾ ਦਿੱਤਾ, ਓਕੇ। ਉਹ ਜੱਜ ਵੀ ਵਿੱਚ ਸੀਗੇ। ਉਹਨਾਂ ਨੇ ਫਿਰ ਯੂ ਜੀ ਸੀ ਨੂੰ ਬੁਲਾ ਕੇ, ਇੰਡੀਆ ਗਵਰਨਮੈਂਟ ਨੂੰ ਕਿਹਾ ਬਈ ਇਹ ਜਿਹੜਾ ਭੇਦਭਾਵ ਵਿਦਿਆਰਥੀਆਂ ਨਾਲ, ਦਲਿਤ ਵਿਦਿਆਰਥੀਆਂ ਨਾਲ ਹੋ ਰਿਹਾ ਹੈਗਾ, ਇਹਨੂੰ ਬੰਦ ਕਰਨ ਲਈ ਕੋਈ ਤੁਸੀਂ ਜਿਹੜੇ ਆਪਣੇ ਨਿਯਮ ਬਣਾਓ, ਕੋਈ ਕਾਨੂੰਨ ਬਣਾਓ, ਤਾਂ ਜੋ ਕਿ ਅੱਗੇ ਬੱਚਾ ਕੋਈ ਇੱਥੋਂ ਤੱਕ ਆਪਣਾ ਜਾਨ ਨਾ ਖਤਮ ਕਰੇ। ਉਹਨਾਂ ਦੀ ਡਾਇਰੈਕਸ਼ਨ ਤੇ ਯੂ ਜੀ ਸੀ ਨੇ ਇਹ ਹੁਣ ਰੂਲਸ ਬਣਾਏ। ਓਕੇ। ਉਹ ਰੂਲਸ ਇਹ ਹੀ ਸੀਗੇ, ਨਿਯਮ ਜਿਹੜੇ ਬਣਾਏ ਆ ਬਈ ਪਹਿਲਾਂ, ਕਿਉਂਕਿ ਦੇਖੋ ਇੰਨੀਆਂ ਦੇਸ਼ ਦੀਆਂ ਯੂਨੀਵਰਸਿਟੀਆਂ, ਉਹਨਾਂ 'ਚ ਕੋਈ ਦਲਿਤ ਨਹੀਂ ਹੈਗੇ, ਕੋਈ ਐਸ ਟੀ ਹੈ ਨਹੀਂ, ਕੋਈ ਐਸ ਟੀ ਹੈ ਨਹੀਂ, ਕੋਈ ਪਛੜੇ ਵਰਗਾਂ ਚੋਂ ਹੈ ਨਹੀਂ, ਤੇ ਹੋਰ ਵੀ ਜਿਹੜੀਆਂ ਉਹ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ ਜਾਂ ਜਿੰਨੇ ਵੀ ਹੈਗੇ ਆ ਪ੍ਰੋਫੈਸਰ ਹੈ, ਉਹ ਸਾਰੇ ਹੀ ਜਿਹੜੇ ਕਮੇਟੀਆਂ, ਉਹਨਾਂ ਦੇ ਵਿੱਚ ਕੋਈ ਇਹਨਾਂ ਦਾ ਨਹੀਂ ਹੁੰਦਾ ਸੀ। ਪਰ ਇਹ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਡਾਇਰੈਕਸ਼ਨ ਦਿੱਤੀ ਬਈ ਤੁਸੀਂ ਇੱਕ ਇਕੁਇਟੀ ਕਮੇਟੀ ਬਣਾਓ, ਇਕੁਇਟੀ ਦਾ ਬਈ ਕਮੇਟੀ ਬਣਾਓ, ਉਹਦੇ ਵਿੱਚ ਘੱਟੋ ਘੱਟ ਜਿਹੜਾ ਇੱਕ ਐਸ ਸੀ, ਇੱਕ ਐਸ ਟੀ, ਇੱਕ ਓ ਬੀ ਸੀ, ਇੱਕ ਔਰਤ, ਤੇ ਇੱਕ ਮਾਈਨੋਰਟੀ, ਇਹ ਪੰਜ ਜ਼ਰੂਰ ਹੋਣੇ ਚਾਹੀਦੇ ਆ। ਤੇ ਇਹ ਜਿਹੜਾ ਨਿਯਮ ਹੁਣ ਇਹ ਹੀ ਆ ਸਿਰਫ, ਬਾਕੀ ਇਹ ਜਿਹੜੇ 12 ਵਾਲੇ ਰੂਲਜ਼ ਹੈਗੇ ਆ, ਜਿਹੜੇ ਮਾਨਯੋਗ ਹੁਣ ਸੁਪਰੀਮ ਕੋਰਟ ਨੇ ਕਹੇ ਹੈਗੇ ਆ, ਉਹ ਲਾਗੂ ਰਹਿਣਗੇ। ਉਹਨਾਂ 'ਚ ਉਹ ਨਿਯਮ ਉਹ ਵੀ ਇਹ ਹੀ ਆ।
ਅੱਛਾ ਜੀ।
ਫਰਕ ਸਿਰਫ ਇਹਦੇ ਵਿੱਚ ਇੰਨਾ ਆਇਆ ਵੀ ਇਹਦੇ ਵਿੱਚ ਇੱਕ ਨਵੇਂ BC ਆਏ ਹੈਗੇ ਆ। ਪਹਿਲਾਂ ਉਹ ਜਿਹੜੇ ਨਿਯਮ 12 ਵਾਲੇ, ਉਹ SC ST ਲਈ ਆ ਸਾਰੇ। ਓਕੇ। ਹੁਣ ਵਾਲਿਆਂ 'ਚ ਉਹਨੀ OBC ਵੀ ਇਹਨਾਂ ਨਾਲ ਵੀ ਭੇਦਭਾਵ ਜਿਹੜਾ ਹੈਗੇ ਆ ਬੈਕਵਰਡ ਲੋਕ ਆ, ਉਹਨਾਂ ਨਾਲ ਵੀ ਹੁੰਦਾ ਹੈਗਾ। ਇਸ ਕਰਕੇ ਉਹਨਾਂ ਦੇ ਨਾਲ ਵੀ ਇਹ ਨਿਯਮ ਉਹਨਾਂ ਨੂੰ ਵਿੱਚ ਰੱਖਿਆ ਗਿਆ ਹੈਗਾ। ਹੁਣ ਜੇ ਆਪਾਂ ਦੇਖੀਏ ਰਾਜਾ ਜੀ, ਬਈ UGC ਜਿਹੜੀ ਆ, ਉਹਦੇ ਅੰਡਰ ਜਿਹੜੀਆਂ ਨੈਸ਼ਨਲ ਯੂਨੀਵਰਸਿਟੀ ਆ ਕੇਂਦਰੀ, ਉਹ 48 ਆ। ਤੇ 48 ਜਿਹੜੀਆਂ ਯੂਨੀਵਰਸਿਟੀਆਂ ਹੈਗੀਆਂ, ਹੁਣ ਅਕੋਰਡਿੰਗ ਟੂ ਕਾਂਸਟੀਟਿਊਸ਼ਨ ਜਿਹੜਾ SC ਹੈਗੇ ਆ, ਉਹਨਾਂ ਦੀ ਰਿਜ਼ਰਵੇਸ਼ਨ 15% ਹੈ ਸੰਵਿਧਾਨ ਦੇ ਮੁਤਾਬਕ। ਹਾਂਜੀ। ਜਿਹੜੇ ST ਹੈਗੇ ਆ, ਉਹਨਾਂ ਦੀ 7.5% ਹੈ। ਜਿਹੜੇ BC ਹੈਗੇ, ਉਹਨਾਂ ਦੀ ਪਾਪੂਲੇਸ਼ਨ ਤਾਂ 50 ਤੋਂ ਉੱਪਰ ਹੈਗੀ ਆ, ਪਰ ਉਹ ਸੁਪਰੀਮ ਕੋਰਟ ਨੇ ਕਿਹਾ ਸੀਗਾ ਬਈ ਨਹੀਂ, 50 ਤੋਂ ਵੱਧ ਹੋ ਸਕਦੇ ਹੈਗੀ, ਇਸ ਲਈ ਉਹਨਾਂ ਨੂੰ 27% ਰਿਜ਼ਰਵੇਸ਼ਨ ਦਿੱਤੀ ਗਈ। ਪਰ ਮੌਜੂਦਾ ਜਿਹੜੀ ਸਥਿਤੀ ਹੈਗੀ ਯੂਨੀਵਰਸਿਟੀਆਂ ਦੇ ਵਿੱਚ, ਉਹਦੇ ਵਿੱਚ ਜਿਹੜੇ ਸ਼ਡਿਊਲਡ ਕਾਸਟ ਹੈ, ਉਹਨਾਂ ਦੀਆਂ 64% ਸੀਟਾਂ ਖਾਲੀ ਆ। ਓਕੇ। ਸਿਰਫ ਉਹਨਾਂ ਨੂੰ ਰਿਜ਼ਰਵੇਸ਼ਨ 1.5% ਮਿਲੀ ਹੈ, ਜਦਕਿ 15। ਦੂਜੇ ਪਾਸੇ ਜਿਹੜੇ ST ਆ, ਉਹਨਾਂ ਦੀ 7.5% ਰਿਜ਼ਰਵੇਸ਼ਨ ਹੈ, ਪਰ ਉਹਨਾਂ ਨੂੰ ਜਿਹੜੀ ਮਿਲੀ ਹੈਗੀ ਆ, ਉਹ ਉਹਨਾਂ ਦੀਆਂ ਤਾਂ ਜਿਹੜੀਆਂ ਪੋਸਟਾਂ ਹੈਗੀਆਂ, ਉਹ ਅਜੇ ਵੀ ਜਿਹੜੀਆਂ ਆਪਣੇ 80% ਖਾਲੀ ਹੈਗੀ ਆ।
ਅੱਛਾ ਜੀ।
ਹਾਂਜੀ।
ਤੇ OBC?
83, 83, 83 ਇਹਨਾਂ ਦੀਆਂ ST ਦੀਆਂ, 64 ਉਹਨਾਂ ਦੀਆਂ। ਤੇ ਇੱਧਰ ਜਿਹੜੇ OBC ਹੈਗੇ ਆ, ਉਹਨਾਂ ਦੀ 80% ਖਾਲੀ ਹੈ, ਕਿਉਂਕਿ ਉਹਨਾਂ ਦੀਆਂ 27 ਚਾਹੀਦੀਆਂ। ਤੇ ਇਸ ਕਰਕੇ ਇਹ ਜਦੋਂ ਹੁਣ ਇਹਦੇ ਚ ਕੋਈ ਗੱਲ ਨਹੀਂ, ਗੱਲ 12 ਵਾਲੀ ਆ ਸਰ, BC ਪਾਉਣ ਕਰਕੇ, ਕਿਉਂਕਿ ਇਕੱਲੇ SC ਤੇ ST ਜਿਹੜੇ 15, 7.5, 22 ਬਣਦੇ ਆ। ਤੇ ਫਿਰ ਉਹ 78% ਉਹੀ ਲੋਕ ਰਹਿੰਦੇ ਹੈਗੇ ਆ। ਹੁਣ BC ਦੇ ਇੱਧਰ ਰਲ ਆਉਣ ਨਾਲ ਇਹ ਹੁਣ ਹੋ ਗਏ 90% ਮਾਈਨੋਰਟੀ ਤੇ ਇਹ। ਹੁਣ 90% ਲੋਕ ਜਿਹੜੇ ਇੱਕ ਪਾਸੇ ਪੀੜਤ ਇਕੱਠੇ ਹੋ ਗਏ ਹੈਗੇ ਆ, ਤੇ ਜਿਹੜੀਆਂ 10% ਉੱਚ ਜਾਤੀਆਂ ਹੈਗੀਆਂ, ਉਹਨਾਂ ਨੂੰ ਇਹ ਦੇਖ ਲਿਆ ਵੀ ਹੁਣ ਇਹ ਜਦ ਕਮੇਟੀਆਂ 'ਚ ਵੀ ਹੋਣੇ ਆ, ਤਾਂ ਉਹਨੀ ਕਮੇਟੀਆਂ ਨੇ ਜਦੋਂ ਸੱਚ ਦੀ ਰਿਪੋਰਟ ਦੇਣੀ, ਪਹਿਲਾਂ ਤਾਂ ਅਸੀਂ ਕੇਸ ਦਬਾਉਂਦੇ ਰਹੇ ਆ ਜਿੰਨੇ ਵੀ ਆ, ਇੰਨੇ ਵਿਦਿਆਰਥੀ ਮਰੇ ਹੈਗੇ ਆ।
ਤੇ ਉਹ ਰਿਪੋਰਟ ਜਦੋਂ ਆਉਣੀ ਹੈ ਤਾਂ SC/ST act ਲਾਗੂ ਹੋਣਾ ਹੈਗਾ। ਤੇ ਜਦੋਂ SC/ST ਲਾਗੂ ਹੋਣਾ ਹੈਗਾ ਐਕਟ, ਤਾਂ ਫਿਰ ਬਚਾਅ ਨਹੀਂ ਹੋਣਾ ਹੈਗਾ। ਪਹਿਲਾਂ ਤਾਂ ਉਹਦੇ ਚ DSP ਤੋਂ ਥੱਲੇ ਉਹਨੂੰ ਕੋਈ ਨਹੀਂ ਕਰ ਸਕਦਾ ਹੈਗਾ, ਤੇ ਦੂਸਰਾ ਉਹਦੀ ਹਾਈ ਕੋਰਟ ਤੋਂ ਉਹਦੀ ਜ਼ਮਾਨਤ ਨਹੀਂ ਹੈਗੀ। ਤੇ ਇਸ ਕਰਕੇ ਇਹ ਜਿਹੜਾ ਵੀ ਅਸੀਂ ਅੱਤਿਆਚਾਰ ਕਰਦੇ ਰਹੀਏ, ਉੱਚ ਜਾਤੀਆਂ ਦੇ ਜਿਹੜੀ ਮਾਨਸਿਕਤਾ ਹੈ ਵੀ ਅਸੀਂ ਅੱਤਿਆਚਾਰ ਕਰਦੇ ਰਹੀਏ, ਅਸੀਂ ਮਨਮਾਨੀਆਂ, ਮਨਮਰਜ਼ੀਆਂ ਕਰਦੇ ਰਹੀਏ, ਤੇ ਸਾਡਾ ਜਿਹੜਾ ਜਿੱਦਾਂ ਪਹਿਲਾਂ ਇੱਥੇ ਧੱਕਾਸ਼ਾਹੀ ਚੱਲ ਰਹੀ ਹੈਗੀ ਹੈ, ਉਹ ਚੱਲਦੀ ਰਹੇ। ਤੇ ਇਸ ਕਰਕੇ ਉਹ ਇਸ ਕਾਨੂੰਨ ਦਾ ਹੁਣ ਵਿਰੋਧ ਕਰਦੇ ਹੈਗੇ ਆ।
ਤੇ ਮੈਨੂੰ ਇਹ ਗੱਲ ਸਮਝਾਓ, ਜਿਹੜੀ ਤੁਸੀਂ ਕਮੇਟੀ ਦੀ ਗੱਲ ਕੀਤੀ ਆ, ਉਹ ਪ੍ਰੋਫੈਸਰਾਂ ਦੀ ਕਮੇਟੀ ਹੁੰਦੀ, ਕਿੰਨੀ ਮੈਂਬਰੀ ਕਮੇਟੀ ਹੈਗੀ ਆ ਉਹ?
ਉਹ ਕਮੇਟੀ ਜਿਹੜੀ ਹੈ, ਉਹ ਯੂਨੀਵਰਸਿਟੀ ਕੇਸ ਲੈਵਲ ਦੀ ਆ, ਕੋਈ A grade ਆ, ਕੋਈ B ਆ, ਕੋਈ C ਆ, ਕਿੰਨੇ ਸਟੂਡੈਂਟ ਹੈ, ਉਹਨਾਂ ਦੇ ਮੁਤਾਬਕ ਉਹ ਬਣਦੀ ਆ।
ਬਣਨੀ।
ਘੱਟੋ ਘੱਟ ਵੀ ਹੁਣ ਉਹਦਾ ਜਿਹੜਾ ਚੇਅਰਮੈਨ ਹੁੰਦਾ ਨਾ, ਉਹ ਵਾਈਸ ਚਾਂਸਲਰ ਹੁੰਦਾ। ਓਕੇ। ਉਹ ਫਿਰ ਉਹ ਆਪਣਾ ਤਾਂ ਕੋਈ ਵਾਈਸ ਚਾਂਸਲਰ ਹੀ ਹੈ ਨਹੀਂ ਗਰੀਬਾਂ ਦਾ, ਉਹ ਫਿਰ ਉਹਨਾਂ ਦਾ ਹੀ ਆ। ਪਰ ਇਹ ਜਿਹੜੇ ਹੁਣ ਬਰਾਬਰ ਆ ਗਏ ਪੰਜ, ਜੇ 10 ਦੀ ਕਮੇਟੀ ਬਣਾਈ ਤਾਂ ਪੰਜ ਤਾਂ ਇਹ ਆ ਗਏ ਨਾ, ਤਾਂ ਮਨਮਰਜ਼ੀ ਤਾਂ ਚੱਲ ਨਹੀਂ ਨਾ ਸਕਣੀ। ਤੇ ਇਸ ਕਰਕੇ ਉਹ ਬਾਕੀ ਜਿਹੜੇ ਚਾਰ ਹੈਗੇ ਆ ਜਾਂ ਪੰਜਵਾਂ, ਉਹ ਵੀ VC ਵੀ, ਉਹ ਤਾਂ ਉਹੀ ਆ, ਜਨਰਲ ਹੀ ਆ। ਅੱਧ ਤਾਂ ਅਜੇ ਵੀ ਉਹਨਾਂ ਕੋਲ ਹੀ ਆ।
ਯਾਨੀ ਪੰਜ ਜਨਰਲ ਆ, ਹਾਂ, ਤੇ ਜਿਹੜੇ ਚਾਰ ਆ, ਉਹ SC ST ਆ।
ਹਾਂ। ਜਨਰਲ ਵੱਧ ਜਾਣੇ ਹੈਗੇ, ਕਿਉਂਕਿ ਜੇ ਬੜੀਆਂ ਯੂਨੀਵਰਸਿਟੀਆਂ, ਉੱਥੇ 21 ਮੈਂਬਰੀ ਵੀ ਹੋ ਸਕਦੀ ਹੈ।
ਅੱਛਾ। ਹਾਂ। ਤੇ ਇਹਨਾਂ ਦਾ ਜਿਹੜਾ ਲੈਵਲ ਹੈ, ਇਹ ਇਹਨਾਂ ਦੀ ਪੋਸਟ ਹੈ, ਪ੍ਰੋਫੈਸਰ ਲੈਵਲ ਦੇ ਹੁੰਦੇ ਜਿਹੜੇ ਕਮੇਟੀ?
ਇਹ ਉਵੇਂ ਤਾਂ ਸਾਰੇ ਪਹਿਲਾਂ ਪ੍ਰੋਫੈਸਰ ਹੀ ਹੁੰਦੇ, ਉਹਨਾਂ ਚੋਂ ਰਜਿਸਟਰਾਰ ਬਣਦਾ, ਉਹਨਾਂ ਚੋਂ VC ਬਣਦਾ। ਤੇ ਉਵੇਂ ਜਿਹੜੇ ਕਰੀਬ ਪ੍ਰੋਫੈਸਰ ਹੁੰਦੇ ਹੈਗੇ ਆ, ਕੁਝ ਹੋਰ ਵੀ ਜਿਹੜੀਆਂ ਸੋਸ਼ਲ ਹੈਗੀਆਂ ਕੋਈ ਵੱਡੀਆਂ ਸੈਂਟਰਲ ਲੈਵਲ ਦੀਆਂ ਜਥੇਬੰਦੀਆਂ, ਉਹਨਾਂ ਚੋਂ ਵੀ।
ਤੇ ਜਿਹੜਾ ਵਿਰੋਧ ਕੀਤਾ ਗਿਆ ਹਿੰਦੂ ਸੰਗਠਨਾਂ ਦਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮਾਲਕ ਕਦੇ ਨਹੀਂ ਚਾਹੁੰਦਾ ਵੀ ਗੁਲਾਮ ਆਜ਼ਾਦ ਹੋ ਜਾਏ, ਗੁਲਾਮ ਆਜ਼ਾਦ ਹੋ ਜਾਏ। ਪੂੰਜੀਪਤੀ ਕਦੇ ਨਹੀਂ ਚਾਹੁੰਦਾ ਮਜ਼ਦੂਰ ਜਿਹੜਾ ਆਪਣੀ ਉੱਠ ਕੇ ਮੰਗ ਕਰੇ ਹੱਕਾਂ ਦੀ। ਮਰਦ ਸਾਡਾ ਦੇਸ਼ ਪ੍ਰਧਾਨ ਆ, ਇਹ ਕਦੇ ਨਹੀਂ ਚਾਹੁੰਦਾ ਵੀ ਔਰਤਾਂ ਉੱਠ ਕੇ ਆਪਣੇ ਸਨਮਾਨ ਦੀ ਗੱਲ ਕਰਨ। ਤੇ ਇਹ ਜਿਹੜੀ ਮਾਨਸਿਕਤਾ ਹੈ ਸਾਡੇ ਦੇਸ਼ ਦੀ, ਇਹ ਧਾੜਵੀ ਮਾਨਸਿਕਤਾ ਹੈ, ਉਹ ਵਿਰੋਧ ਕਰਾਉਂਦੀ ਹੈ।
ਯਾਨੀ ਜਿਹੜੇ ਉੱਚ ਜਾਤੀਆਂ ਵਾਲੇ ਉਹ ਨੀਚ ਜਿਹੜੀ ਜਾਤੀਆਂ ਸਮਝੀਆਂ ਜਾਂਦੀਆਂ ਹੈ ਭਾਰਤ ਵਿੱਚ, ਉਹਨਾਂ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਆ, ਉਹਨਾਂ ਵੱਲੋਂ ਲਗਾਤਾਰ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ।
ਹਾਂ, ਠੀਕ ਹਾਂ, ਉਹਦਾ ਹਿੱਸਾ ਹੀ ਨਹੀਂ, ਉਹਦਾ ਪੂਰਾ ਇਹ ਪਲੇਟਫਾਰਮ ਹੈ।
ਇਹ ਉਹਦਾ ਹਿੱਸਾ ਤੁਸੀਂ ਮੰਨਦੇ ਹੋ? ਇਸ ਤਰ੍ਹਾਂ ਮੋਦੀ ਸਾਹਿਬ ਦਾ ਤੇ ਅਮਿਤ ਸ਼ਾਹ ਦਾ ਵਿਰੋਧ ਕਾਫੀ ਵੱਡੇ ਲੈਵਲ ਤੇ ਕੀਤਾ ਗਿਆ ਹੈ।
ਨਹੀਂ, ਕਿਹਨਾਂ ਕੀਤਾ?
ਇਹਨਾਂ ਨੇ, ਹਿੰਦੂ ਸੰਗਠਨਾਂ ਨੇ ਵੀ ਉਹਨਾਂ ਦੇ ਕਾਲਖ ਮਲੀ, ਮੈਂ ਦੇਖੀਆਂ ਫੋਟੋਆਂ ਤੇ ਕਾਫੀ ਕੁਝ ਕੀਤਾ ਇਹਨਾਂ ਨੇ ਇਸ ਕਾਨੂੰਨ ਦੇ ਵਿਰੋਧ ਵਿੱਚ ਹੀ।
ਦੇਖੋ ਰਾਜਾ ਜੀ, ਜਦੋਂ ਵੀਪੀ ਸਿੰਘ ਨੇ ਮੰਡਲ ਕਮਿਸ਼ਨ ਲਾਗੂ ਕੀਤਾ, ਉਸ ਵੇਲੇ ਵੀ ਇਹ ਇਹਨਾਂ ਦੀ ਰਿਪਰੈਜ਼ੈਂਟੇਸ਼ਨ, ਹਿੱਸੇਦਾਰੀ ਦੀ ਗੱਲ ਸੀਗੀ। ਉਦੋਂ ਵੀ ਇਹਨਾਂ ਇਹੋ ਹੀ ਵਿਦਿਆਰਥੀ ਜਾਂ ਇਹੋ ਹੀ ਲੋਕ ਜਿਹੜੇ ਮਨੂਵਾਦੀ ਹੈਗੇ ਆ, ਇਹਨਾਂ ਨੇ ਕਿੰਨੀ ਦੇਸ਼ ਦੇ ਵਿੱਚ ਸਾੜ ਫੂਕ ਕੀਤੀ ਹੈਗੀ ਹੈ, ਕਿੰਨਾ ਉਸ ਵੇਲੇ ਤਬਾਹੀ ਕੀਤੀ ਹੈਗੀ ਹੈ, ਤੇ ਉਹੀ ਬੰਦੇ ਹੁਣ ਹੈਗੇ ਆ।
ਜਿਸ ਤਰ੍ਹਾਂ ਹੁਣ ਮੰਡਲ ਕਮਿਸ਼ਨ ਨੂੰ ਦੇਖੋ ਤੁਸੀਂ, ਮੰਡਲ ਕਮਿਸ਼ਨ ਲਈ ਇਹ ਕਾਂਸ਼ੀ ਰਾਮ ਜੀ ਨੇ ਕਈ ਮਹੀਨੇ ਜਿਹੜਾ ਸੰਘਰਸ਼ ਕੀਤਾ, ਧਰਨਾ ਲਾਈ ਰੱਖਿਆ, ਤੇ ਉਸ ਤੋਂ ਬਾਅਦ ਵੀ ਬਹੁਤ ਜ਼ਿਆਦਾ ਜਿਹੜਾ ਦਬਾਅ ਪਾ ਕੇ, ਉਸ ਤੋਂ ਬਾਅਦ ਜਿਹੜੀ ਬੀਜੇਪੀ ਸਰਕਾਰ, ਜਦੋਂ ਮੰਡਲ ਕਮਿਸ਼ਨ ਲਾਗੂ ਵੀ ਹੋ ਜਾਂਦਾ, ਵੀਪੀ ਸਿੰਘ ਕਰ ਦਿੰਦੇ ਆ, ਉਸ ਤੋਂ ਬਾਅਦ ਬੀਜੇਪੀ ਜਿਹੜੀ ਆ ਵਾਪਸ ਲੈ ਲੈਂਦੀ ਹੈ।
ਦੇਖੋ, ਜਿਹੜੀ ਬੀਜੇਪੀ ਆ ਰਾਜਾ ਜੀ, ਉਹਦਾ ਬੇਸ ਹਿੰਦੂ ਤੱਤਵ ਆ, ਹਿੰਦੂ ਤੱਤਵ ਆ। ਇਸ ਕਰਕੇ ਤੇ ਦੇਸ਼ ਦੇ ਵਿੱਚ ਘੱਟ ਗਿਣਤੀਆਂ, ਮਿਨੋਰਟੀਜ਼, ਮੁਸਲਮ ਹੈਗੇ ਆ, ਸਿੱਖ ਹੈਗੇ ਆ, ਉਹਨਾਂ ਨੂੰ ਕਦੇ ਮੁਸਲਮਾਨਾਂ ਤੋਂ ਬਿਲਕੁਲ ਹੀ ਕੋਈ ਟਿਕਟ ਨਹੀਂ ਦਿੰਦੇ ਇਹ, ਕਿਸੇ ਪਾਸੇ ਵੀ ਨਹੀਂ। ਯੂਪੀ ਚ ਉਹਨਾਂ ਦਾ ਕੀ ਹੋ ਰਿਹਾ ਹੈਗਾ, ਉਹ ਵੀ ਸਾਹਮਣੇ ਹੈਗਾ। ਤੇ ਇਹ ਜਿਹੜਾ ਆ ਬਈ ਜਦ ਉਹ ਖੜੇ ਹੀ ਹਿੰਦੂ ਤੱਤਵ ਤੇ ਆ, ਤੇ ਉਹ ਜਿਹੜਾ ਵਿਰੋਧ ਆ, ਉਹ ਦਿਖਾਵੇ ਦਾ ਵਿਰੋਧ ਹੈ।
ਤੇ ਮੰਡਲ
ਜੇ ਸਰਕਾਰ ਇਮਾਨਦਾਰ ਹੁੰਦੀ ਯੂਜੀਸੀ ਦੇ ਪ੍ਰਤੀ, ਤਾਂ ਫਿਰ ਜਿਹੜਾ ਉੱਥੇ ਸੋਲਿਸਿਟਰ ਜਨਰਲ ਹੈ ਜਾਂ ਜਿਨ੍ਹਾਂ ਨੇ ਉੱਥੇ ਆਪਣਾ ਕੇਸ ਪੇਸ਼ ਕਰਨਾ ਹੈਗਾ ਸੁਪਰੀਮ ਕੋਰਟ ਦੇ ਵਿੱਚ, ਤਾਂ ਉਹ ਕਿਉਂ ਚੁੱਪ ਰਹੇ? ਉੱਥੇ ਚੁੱਪ ਕਿਉਂ ਰਹੇ? ਉਹਨਾਂ ਨੇ ਉਹਨਾਂ ਨੂੰ ਕਿਉਂ ਨਹੀਂ ਸਾਰੇ ਡਾਕੂਮੈਂਟ ਦਿਖਾਏ ਹੈਗੇ?
ਅਟਾਰਨੀ ਜਨਰਲ ਤਾਂ ਖੜੇ ਨਹੀਂ ਹੋਏ ਕਹਿੰਦੇ, ਉਹਨਾਂ ਨੇ ਕੋਈ ਆਪਾਂ ਸਰਕਾਰ ਦਾ ਪੱਖ ਹੀ ਨਹੀਂ ਰੱਖਿਆ।
ਹਾਂ, ਨਹੀਂ, ਉਹ ਨਹੀਂ ਰੱਖਿਆ ਉਹਨੇ। ਠੀਕ ਹੈ ਇਹ ਗੱਲ ਤੁਹਾਡੀ, ਇਹ ਨਹੀਂ ਰੱਖਿਆ ਹੈਗਾ। ਇਹ ਹੈਗੇ, ਇਸ ਕਰਕੇ ਸਾਰਾ ਇਹ ਅਨਿਆਂ।
ਪੰਜਾਬ ਦੇ ਵਿੱਚ ਹੀ ਯੂਜੀ, ਇਹ ਜਿਹੜਾ ਇਹ ਕੁੜੀ ਰਾਮਾ ਮੰਡੀ ਦੀ ਸੀ, ਜਿਹੜੀ ਉੱਥੇ ਮੈਡੀਕਲ ਕਰਦੀ ਸੀਗੀ ਗੁਰੂ ਰਾਮਦਾਸ ਕਾਲਜ ਵਿੱਚ, ਉਹਦੀ ਵੀ ਜਿਹੜੀ ਆ ਤੇ ਉਹਦੀ ਵੀ ਸੁਸਾਈਡ ਕੀਤੀ ਆ, ਪਰ ਉਹਦੇ ਮਾਂ-ਬਾਪ ਦਾ ਇਹ ਇਲਜ਼ਾਮ ਸੀ ਵੀ ਉਹਦੀ ਹੱਤਿਆ ਕੀਤੀ ਗਈ ਆ।
ਉਹ ਸੁਸਾਈਡ ਕੀਤਾ, ਹਾਂ। ਹਾਂ, ਉਹ ਠੀਕ ਹੈ, ਉਹ ਵੀ ਅਨਿਆਂ ਹੋਇਆ, ਨਹੀਂ ਨਿਆਂ ਮਿਲਿਆ। ਦੇਖੋ, ਨਿਆਂ ਰਾਜਾ ਜੀ ਕਿਵੇਂ ਮਿਲ ਜਾਊਗਾ ਸਾਨੂੰ? ਇਹ ਦੇਸ਼ ਦੇ ਵਿੱਚ 27, 28 ਸੁਪਰੀਮ ਕੋਰਟ ਦੇ ਜੱਜ ਆ, ਕੋਈ ਦਲਿਤ ਨਹੀਂ ਹੈਗਾ, ਕੋਈ ਐਸਟੀ ਹੈ ਨਹੀਂ। ਹਾਈ ਕੋਰਟਾਂ ਦੇ 1104 ਜੱਜ ਆ, ਉਹਨਾਂ ਵਿੱਚ ਸਿਰਫ 15-20 ਹੋਣਗੇ ਵੱਧ ਤੋਂ ਵੱਧ, ਇਹਦੂੰ ਘੱਟ ਹੀ ਆ। ਤੇ ਇਸ ਕਰਕੇ ਇਹਨਾਂ ਨੂੰ
ਪਰ ਆਪਣਾ ਚੀਫ ਜਸਟਿਸ ਆ, ਹੁਣ ਰਿਟਾਇਰ ਹੋਇਆ, ਉਹਨਾਂ ਨੇ ਕਿਹੜਾ ਆਪਣੇ ਹੱਕ ਵਿੱਚ ਕੋਈ ਫੈਸਲਾ ਕੀਤਾ?
ਨਹੀਂ, ਦੇਖੋ, ਉਹ ਰਿਟਾਇਰ ਹੋ ਚੁੱਕੇ ਰਾਜਾ ਜੀ, ਆਪਾਂ ਹੁਣ ਉਹਨਾਂ ਬਾਰੇ ਗੱਲ ਨਾ ਨਹੀਂ, ਹੁਣ ਆਪਾਂ ਗੱਲ ਨਹੀਂ, ਉਹ ਨਹੀਂ, ਕੋਈ ਨਹੀਂ, ਉਹਨੇ ਬਹੁਤ ਕੁਝ ਦਿੱਤਾ।
ਨਹੀਂ, ਹੁਣ ਤਾਂ ਰਿਟਾਇਰ ਹੋ ਗਿਆ ਜੀ, ਕਰ
ਦੇਖੋ, ਬਾਬਾ ਸਾਹਿਬ ਤੋਂ ਬਾਅਦ ਬਾਬਾ ਸਾਹਿਬ ਤੋਂ ਬਾਅਦ ਸੁਪਰੀਮ ਕੋਰਟ, ਕਿਉਂਕਿ ਜਿਹੜੀ ਜੁਡੀਸ਼ਰੀ ਚ ਰਿਜ਼ਰਵੇਸ਼ਨ ਨਹੀਂ ਹੈ, ਇਹਦੇ ਚ ਰਿਜ਼ਰਵੇਸ਼ਨ ਨਹੀਂ ਹੈ, ਇਸ ਕਰਕੇ ਜਿਹੜਾ ਇੱਕ ਤਾਂ ਐਡਮਿਨ ਹੁੰਦਾ, ਜਿੱਦਾਂ ਕਲਰਕ, ਹੋਰ ਸਾਰੇ ਜਿੰਨਾ ਵੀ ਅਮਲਾ ਹੈਗਾ, ਉਹਦੇ ਚ ਰਿਜ਼ਰਵੇਸ਼ਨ ਨਹੀਂ ਸੀ। ਇਹ ਉਹਦੀ ਬੜੀ ਵੱਡੀ ਪ੍ਰਾਪਤੀ ਹੈ, ਉਹ ਦੇਣ ਆਏ ਦੇਸ਼ ਨੂੰ ਵੀ ਉਹਨਾਂ ਨੇ ਆਪਣੇ ਪੀਰੀਅਡ ਦੇ ਵਿੱਚ ਚੀਫ ਜਸਟਿਸ ਜਿਹੜੇ ਸੀਗੇ ਆਪਣੇ ਮਹਾਰਾਸ਼ਟਰ ਦੇ ਗਵਈ ਜੀ, ਤੇ ਉਹ ਦੇ ਗਏ ਰਿਜ਼ਰਵੇਸ਼ਨ।
ਸੁਪਰੀਮ ਕੋਰਟ ਦੀ ਕਲਰਕੀ ਵਿੱਚ।
ਸਾਰੇ ਹੀ ਥੱਲੇ ਤੱਕ ਹੀ ਦੇ ਗਏ।
ਓਕੇ।
ਹਾਂ, ਇਹ ਬਹੁਤ ਬਾਬਾ ਸਾਹਿਬ ਤੋਂ ਬਾਅਦ ਵੀਪੀ ਸਿੰਘ, ਵੀਪੀ ਸਿੰਘ ਤੋਂ ਬਾਅਦ।
ਤੇ ਹੁਣ ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਕੀਤਾ ਆ, ਉਹ ਕੀ ਫੈਸਲਾ ਕੀਤਾ ਹੈਗਾ ਯੂਜੀਸੀ ਤੇ?
ਨਹੀਂ, ਅਜੇ ਕੋਈ ਫੈਸਲਾ ਨਹੀਂ ਹੈ।
ਰੋਕ ਨਹੀਂ, ਰੋਕ ਤਾਂ ਲਾ ਦਿੱਤੀ ਉੱਥੇ।
ਨਹੀਂ, ਰੋਕ ਚਲੋ ਜਿੰਨਾ ਵੀ ਹੈਗਾ ਆ, ਉਹ ਰੋਕ ਜਿਹੜੀ ਹੈ, ਉਹ ਕੋਈ ਨਹੀਂ, ਅੱਗੇ ਕੇਸ ਚੱਲਣਾ, ਅੱਗੇ ਤਰੀਕ ਆ।
ਅੱਛਾ। ਹਾਂ। ਇਹਨਾਂ ਮੇਰਾ ਐਸ ਐਲ ਵਿਰਦੀ ਸਾਹਿਬ, ਜਿਨ੍ਹਾਂ ਨੇ ਯੂਜੀਸੀ ਜਿਹੜਾ ਇਹ ਕਾਨੂੰਨ ਲਿਆਂਦਾ ਗਿਆ ਸੀਗਾ, ਉਹਦੇ ਤੇ ਚਰਚਾ ਕੀਤੀ ਆ ਤੇ ਜੋ ਮੰਡਲ ਕਮਿਸ਼ਨ ਆ, ਜੋ ਸਵਰਨਾਂ ਵੱਲੋਂ ਰਿਜ਼ਰਵੇਸ਼ਨ ਤੇ ਦਿੱਤੀ ਗਈ ਹੈ, ਜੋ ਭਾਰਤ ਸਰਕਾਰ ਵੱਲੋਂ ਆਪਣੇ ਪਾਰਲੀਮੈਂਟ ਸੈਸ਼ਨ ਵਿੱਚ ਕਾਨੂੰਨ ਪਾਸ ਕੀਤੇ ਗਏ ਆ, ਕਿਉਂਕਿ ਸੰਵਿਧਾਨ ਦੇ ਉਲਟ ਹੀ ਸਭ ਕੁਝ ਇਸ ਦੇਸ਼ ਵਿੱਚ ਪਿਛਲੇ ਕਈ ਸਾਲਾਂ ਤੋਂ ਹੋ ਰਿਹਾ ਆ। ਭਾਰਤ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦਾ ਸੰਵਿਧਾਨ ਜ਼ਰੂਰ ਮੌਜੂਦ ਆ, ਪਰ ਇਸ ਵੇਲੇ ਇਸ ਤਰ੍ਹਾਂ ਲੱਗਦਾ ਆ ਜਿਸ ਤਰ੍ਹਾਂ ਉਹ ਵੈਂਟੀਲੇਟਰ ਤੇ ਹੋਵੇ ਤੇ ਜਿਹੜੇ ਬਹੁਜਨ ਸਮਾਜ ਦੇ ਆਗੂ ਆ, ਉਹ ਚੁੱਪ ਵੱਟ ਕੇ ਬੈਠੇ ਆ। ਇਹ ਵੱਡਾ ਸਵਾਲ ਉਹਨਾਂ ਤੇ ਵੀ ਖੜਾ ਹੁੰਦਾ ਆ। Chetna Channel ਲਈ ਪ੍ਰਦੀਪ ਰਾਜਾ।